ਯਾਰ ਆਪਣੇ ਉੱਥੇ ਕਹਿੰਦੇ ਬਾਹਰ ਲੱਗੀ ਹੋਈ ਆ ਸੁਸਾਇਟੀ ਤੇ ਛਬੀਲ, ਤੇ ਮੁੰਡੇ ਦਾ ਫੋਨ ਆਇਆ, ਕਹਿੰਦਾ ਆ ਜਾ ਤੇ ਆਪਾਂ ਜਾਂਦੇ ਹੁਣ। ਪਰ ਧੁੱਪ ਬਹੁਤ ਆ ਬਾਹਰ ਯਾਰ। ਤਾਂ ਸੇਫ ਤਾਂ ਆਪਾਂ ਇਹੀ ਕਹਾਂਗੇ ਯਾਰ ਕਿ ਜਵਾਕਾਂ ਦਾ ਬਹੁਤ ਬੁਰਾ ਹਾਲ ਹੋ ਸਕਦਾ ਕਿ ਘਰੇ ਘਰੇ ਰੱਖੋ ਉਹਨਾਂ ਨੂੰ, ਬਾਹਰ ਨਾ ਆਉਣ ਦਿਓ ਕਿ ਹਵਾ ਬਹੁਤ ਤੱਤੀ ਵਗ ਰਹੀ ਆ ਤੇ ਘਰੇ ਸੇਫ ਰਹਿਣਗੇ ਹੈ ਨਾ। ਤਾਂ ਬਹੁਤ ਸਾਰੇ ਤਬੀਅਤ ਬੜੀ ਵਿਗੜਦੀ ਪਈ ਆ। ਮੰਨ ਲਓ ਜਦੋਂ ਬਿਮਾਰ ਗਰਮੀ ਦਾ ਵੈਸੇ ਲੂੰ ਵਗੈਰਾ ਲੱਗ ਜਾਂਦਾ, ਤਾਂ ਕਰਕੇ। ਤਾਂ ਜੋ ਤੁਹਾਨੂੰ ਵੀ ਆਪਾਂ ਦਿਖਾਉਣੇ ਅੱਗੇ ਵੀ ਛਬੀਲ ਦਾ ਕਿਵੇਂ ਪ੍ਰੋਗਰਾਮ। ਲਓ ਜੀ, ਸਾਹਮਣੇ ਲੱਗੀ ਹੋਈ ਹੈ ਛਬੀਲ ਇੱਧਰਲੇ ਪਾਸੇ। ਕਾਫੀ ਰਸ਼ ਆ ਵੀ, ਰਾਤ ਦਾ ਹੀ ਚੱਲੀ ਜਾਂਦਾ ਸੀ, ਇਹਨਾਂ ਨੇ ਟੈਂਟ ਟੁੰਟ ਲਾਏ ਸੀਗੇ ਪੂਰੀ ਤੱਕ ਦੇ। ਸਾਹਮਣੇ ਲੱਗ ਰੱਖੀ ਹੈ ਛਬੀਲ, ਦੇਖੋ ਗਰਮੀਆਂ ਆ ਗਈਆਂ ਹੁਣ ਪੂਰੀ ਛਬੀਲ ਦੀ, ਹਰ ਜਗ੍ਹਾ ਛਬੀਲ। ਦੇਖੋ ਤੁਸੀਂ ਵੀ ਦੱਸੋ ਜੇ ਤੁਹਾਡੇ ਇੱਥੇ ਨੇੜੇ ਤੇੜੇ ਕਿੱਥੇ ਕਿੱਥੇ ਛਬੀਲਾਂ ਲੱਗਣੀਆਂ ਸਟਾਰਟ ਹੋ ਗਈਆਂ। ਆਪਣੇ ਤਾਂ ਦੇਖੋ ਇੱਥੇ ਲੱਗ ਚੁੱਕੀ ਹੈ ਸੁਸਾਇਟੀ ਦੇ ਬਾਹਰ ਹੀ, ਮਾਰਕੀਟ ਦੇ ਨਾਲ। ਤਾਂ ਦੇਖੋ ਗਰਮੀ ਬਹੁਤ ਜ਼ਿਆਦਾ ਔਰ ਛਬੀਲ ਦੀ ਸੰਗਤ ਵੀ ਦੇਖੋ, ਇੱਕ ਰਾਹਤ ਮਿਲਦੀ ਹੋਈ ਸੰਗਤ ਨੂੰ ਵੀ, ਆਉਂਦੇ ਜਾਂਦੇ ਜਿੰਨੇ ਵੀ ਆਟੋ ਰਿਕਸ਼ੇ ਵਾਲੇ ਆ ਜਾਂ ਰੇਹੜੀਆਂ ਵਾਲੇ ਜਾਂ ਉਹ ਮੁਸਾਫਰ ਜਿੰਨੇ ਵੀ ਆ, ਸਾਰਿਆਂ ਨੂੰ ਰਾਹਤ ਮਿਲਦੀ ਆ ਛਬੀਲ ਦੇ ਨਾਲ ਨਾਲ। ਇੱਧਰ ਬਣਾ ਰਹੇ ਸਾਹਿਬ ਛਬੀਲ ਦੀ ਤਿਆਰੀ ਪੂਰੀ ਲੱਗ ਰੱਖੇ ਆ ਸਾਰੇ ਜਾਣੇ ਅੱਜ ਸੇਵਾ 'ਚ।
नहीं मिलेगी बोतल।
ਬੋਟਲ ਨਹੀਂ ਦੇਣੀ ਭਾਈ, ਖਤਮ ਹੋ ਗਿਆ।
अरे सिर्फ गिलास वाले, बोतल वाला कोई नहीं है।
ठीक है जी, तैयारी कर रहे हैं पूरी। बाकी आप देख सकते हो ऑडियंस बहुत सारी आ रखी है। ਤੁਸੀਂ देखो, मेरे को चाहिए।
लो बोतल किसी चाहिए आपको? चाहिए किसी को? ये लो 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 लो। रद्दी में नहीं बेचनी।
रद्दी में नहीं बेच रहा हूँ। ਦੇਖੋ ਬਾਈ ਸਾਰੇ ਪਾਸੇ
दूध देना दो गिलास, दो पैकेट, एक पैकेट।
ਭਰਾ ਅੱਜ ਪੂਰੀ ਸੇਵਾ ਦੇ ਰਿਹਾ ਵਾ ਅੱਜ।
नाम ले लो, हैंडलूम प्लाजा वाले हम।
ਇੱਧਰ ਦੇਖੋ ਸਾਰੇ ਜਾਣੇ ਗਰਮੀ ਨੂੰ ਕੁਛ ਰਾਹਤ ਦੇਣ ਲਈ। ਹਾਂਜੀ, ਤੁਸੀਂ ਗਰਮੀ ਨੂੰ ਰਾਹਤ ਦੇਣ ਲਈ ਕੀ?
तो गर्मी बहुत ज़्यादा हो रही थी, इसीलिए फिर सारा हर्मिटेज वालों जो हमारी सोसाइटी है यहाँ पे, उनकी तरफ से सभी को छबील, ठंडा पानी, तो बहुत ज़्यादा चलना पड़ेगा। दूध के पैकेट, बाकी देखते हैं बहुत सारा यार। गर्मी बहुत हो रही थी 2-3 दिन से। बाकी दिखाएंगे आपको।
अरे बोतल नहीं है रे, बोतल खत्म है रे।
ਭਰਾ ਅੱਜ ਪੂਰੀ ਐਨਰਜੀ ਚ ਆ ਰੱਖਿਆ ਸੀਗਾ ਤੇ ਅੱਜ ਪੂਰੇ ਦੇਖੋ 2, 3, 4 ਇਹ ਸਾਰੇ ਇਧਰੋਂ ਹੀ ਤਿਆਰ ਹੋ ਰੱਖੇ ਆ। ਤਾਂ ਤੁਸੀਂ ਸਾਰਿਆਂ ਨੇ ਵੀਡੀਓ ਸ਼ੇਅਰ ਜ਼ਰੂਰ ਕਰਨੀ ਹੈ ਨਾ ਕਿ ਭਰਾ ਨੇ ਯਾਰ ਬਹੁਤ ਸਭ ਤੋਂ ਵੱਡਾ ਯੋਗਦਾਨ ਭਰਾ ਦਾ ਵਿੱਚ। ਦੇਖੋ ਦੁੱਧ ਤੋਂ ਲੈ ਕੇ ਸਾਰੀਆਂ ਚੀਜ਼ਾਂ।
अरे बाहर हो जाओ।
भरवानी है, जमा करवा दो यहाँ पे। बोतलें जमा करवाइए।
पैसे आ जाएंगे।
शाम तक फुल हो जाएगी।
बोतल भरवानी है, जमा करवाइए। हाँ जी, छबील आपने खत्म कर दी।
ये मनोज
ਲਓ ਜੀ, ਸਾਰੀ ਛਬੀਲ ਦਾ ਕੰਮ ਆਪਣਾ ਹੋ ਗਿਆ ਖਤਮ ਸਾਰਿਆਂ ਨੇ। ਮੌਸਮ 'ਚ ਵੀ ਥੋੜਾ ਜਿਹਾ ਚੇਂਜ ਮਿਲਿਆ, ਹਵਾ ਚੱਲ ਰਹੀ ਅੱਜ ਵੈਸੇ, ਨਹੀਂ 2 ਦਿਨ ਤੋਂ ਬਹੁਤ ਜ਼ਿਆਦਾ ਹੀ ਗਰਮੀ ਹੋ ਰੱਖੀ ਸੀਗੀ, ਹੁਣ ਥੋੜਾ ਫਰਕ ਆ।